ਇਸ ਗੋਡਰੀ ਚ ਮੋਟਰਸਾਈਕਲ ਮਾਰਤਾ ਅੰਨਾ ਹੋਇਆ ਓਏ ਵਿੱਚ ਮੋਟਰਸਾਈਕਲ ਮਾਰਿਆ ਨੀ ਤੇ ਤਰੀਕਰ ਵਾਲੀ ਹੋਈ ਐ ਇਹਨੇ ਮਾਰੇ ਵਿੱਚ ਨਾ ਤੂੰ ਇੱਕ ਤਾਂ ਵਿੱਚ ਮੋਟਰਸਾਈਕਲ ਮਾਰਿਆ ਤਾ ਜਵਾਂ ਲੈ ਉਹਨਾਂ ਨੂੰ ਠਹਿ ਜਾ ਤੋ ਜੀ ਤੁਸੀਂ ਆ ਜਾਓ ਆਪਾਂ ਲੜਦੇ ਤੂੰ ਮੈਨੂੰ ਅੰਦਰ ਕਾ ਖਿੱਚ ਲਈ ਜੀ ਕਾਲੀ ਹੋ ਗਿਆ ਕਾਲੀ ਯੁੱਗ ਚਾਹ ਆਪਦੀ ਲੜਾਈ ਆਪ ਨਹੀਂ ਲੜਦੇ ਹੁੰਦੇ ਆਪਾਂ ਆਪਣੀ ਲੜਾਈ ਕਿਸੇ ਹੋਰ ਤੋਂ ਲੜਵਾਵਾਂਗੇ ਆਂਟੀ ਜਿਹੜਾ ਮੁੰਡਾ ਲੰਗਿਆ ਨਾ ਰੋਹੀ ਤੁਹਾਡੇ ਘਰ ਕਿੰਨੀ ਦੇਖ ਕੇ ਲੰਗਦਾ ਤੇ ਨਾਲ ਦਿਲ ਵਿੱਚ ਦੀ 10 ਗੇੜੇ ਮਾਰਦਾ ਹੈ ਬਿਮਾਰੀ ਭੈਣਾ ਫੇਰ ਆ ਗਿਆ ਇਹਨੂੰ ਤਾਂ ਮੈਂ ਦੱਸ ਦਈਂ ਆਂਟੀ ਜੀ ਲੋਹਰ ਜਾਂ ਫੇਰ ਘੇੜੇ ਮਾਰਦਾ ਚੰਗੀ ਤਰ੍ਹਾਂ ਖੜਕਾਓ ਇਹਨੂੰ। ਇਹ ਸਾਡੀ ਕੁੜੀ ਨੂੰ ਚਾਕਦਾ ਸਾਡੇ ਘਰ ਨੂੰ ਨਹੀਂ ਚਾਕਦਾ ਨਾ। ਆਂਟੀ ਹੋਰ ਕੁਟੋ ਚੰਗੀ ਤਰ੍ਹਾਂ ਖੜਕਾਓ ਇਹਨੂੰ। ਕੀ ਹੋ ਗਿਆ? ਆਹ ਦੇਖੋ ਮੈਂ ਤੁਹਾਨੂੰ ਕਿਹਾ ਸੀ ਨਾ ਇਹਨੂੰ ਕਟਵਾਉਂਦੀ ਇਹ ਆਂਟੀ ਦੀ ਕੁੜੀ ਛੇੜਦਾ। ਪਰ ਆਂਟੀ ਤਾਂ ਕੁੜੀ ਹੈ ਹੀ ਨਹੀਂਗੀ। ਹਾਂ ਮੇਰੇ ਤਾਂ ਕੁੜੀ ਹੋਣੀ ਨਾ ਮੇਰੇ ਨੋਆ ਮੈਂ ਇਹਨੂੰ ਐਵੇਂ ਕੁੱਟੀ ਜਾਨੀ ਮਰਨੇ ਫਿਰ ਸਾਡੇ ਘਰੋਂ ਨਹੀਂ ਚਾਕ ਕੇ ਆਉਣਾਗਾ ਹੁਣ। ਆਂਟੀ ਮੈਂ ਤਾਂ ਕਦੇ ਕਿਸੇ ਦੇ ਘਰ ਵੀ ਨਹੀਂ ਦੇਖਿਆ ਹੀ ਨਹੀਂ। ਸੌਰੀ ਭਰਾਵਾ ਆਂਟੀ ਨੂੰ ਕੋਈ ਗਲਤਫਹਿਮੀ ਹੋ ਗਈ ਹੋਗੀ। ਆਂਟੀ ਸੌਰੀ ਮੰਗ ਲਓ। ਮਰਨੀ ਨਾ ਬਿਨਾਂ ਗਲਤ AHH! <laughs>